ਰਿਹਾ ਸੀ ਜੀਵ ਚੌਪਾਏ, ਤੇ ਉਹਨੇ ਦੋ ਲੱਤਾਂ ਪਹਿਲਾਂ ਲਾਤੀਆਂ, ਉਹਨੇ ਦੇਖਿਆ ਇਹਨੂੰ ਸਿੱਧਾ ਜਿਹਾ ਬਣਾ ਕੇ ਦੇਖੀਏ। ਔਰ ਬਿੱਦ ਨੇ ਪਸ ਘੜ ਤੇ ਨਰ ਕੀਏ, ਬਿਛਰੇ ਬਿਸਰੇ ਸਿੰਗ ਅਰ ਪੂਛ। ਕਹਿੰਦੇ ਇੱਕ ਤਾਂ ਔਰ ਵਿਧਾਤਾ ਜਿਹੜਾ ਇਹਨਾਂ ਦੇ ਸਿਰ 'ਚ ਸਿੰਗ ਲਾਉਣੇ ਭੁੱਲ ਗਿਆ, ਇੱਕ ਇਹਨਾਂ ਦੇ ਪੂਛ ਲਾਉਣੀ ਭੁੱਲ ਗਿਆ। ਕਹਿਣ ਲੱਗੇ ਦੋ ਲੱਤਾਂ ਵਾਲੇ ਬਣਾ ਦਿੱਤੇ ਤੇ ਅਗਲੀਆਂ ਲੱਤਾਂ ਦੀ ਬਜਾਏ ਹੱਥ ਬਣਾ ਦਿੱਤੇ। ਕਹਿੰਦੇ ਬਿਸਰੇ ਸਿੰਗ ਅਰ ਪੂਛ, ਤੁਲਸੀ ਹਰ ਕੇ ਨਾਮ ਬਿਨ ਤ੍ਰਿਗ ਧਾੜੀ ਤ੍ਰਿਗ ਮੂਛ। ਲਾਨਤ ਏ ਉਸ ਜੀਵਨ ਨੂੰ, ਕਹਿੰਦਾ ਜੇ ਇਹਨੇ ਮਨੁੱਖਾ ਜੀਵਨ ਪਾ ਕੇ ਰੱਬ ਨਹੀਂ ਜਪਿਆ, ਪਰਮਾਤਮਾ ਪ੍ਰਸਤ ਨਹੀਂ ਹੋਇਆ। ਮਤ ਕਹੋ ਮੈਂ ਸਿੱਖ ਹੋਵਾਂਗਾ, ਮਤ ਕਹੋ ਮੈਂ ਆ ਹੋਵਾਂਗਾ, ਉਹ ਹੋਵਾਂਗਾ, ਰੱਬ ਨਾਲ ਨਹੀਂ ਜੁੜਿਆ, ਇਧਰੋਂ ਭੁੱਲ ਗਿਆ ਹੈ, ਪੱਲੇ ਕੁਝ ਨਹੀਂ ਪੈਣਾ। ਕਹਿੰਦੇ ਜਿੰਨੇ ਬਤਾਇਆ, ਜਿੰਨੇ ਦੱਸਿਆ, ਕਹਿੰਦੇ ਐਸਾ ਇਹੋ ਜਿਹਾ ਦੱਸਣਹਾਰਾ ਦਾਤਾ ਗੁਰ ਵੱਡ ਭਾਗੀ ਪਾਇਆ। ਉਹ ਗੁਰੂ ਜਿਹਦਾ ਚਿੰਤਨ ਕੀਤਿਆਂ ਅੰਧਕਾਰ ਨੂੰ ਕੱਟਦਾ ਹੈ, ਗਿਆਨ ਪ੍ਰਕਾਸ਼ ਕਰਦਾ ਹੈ, ਰੂਹ ਦਰ ਪ੍ਰਕਾਸ਼ ਹੁੰਦਾ ਹੈ, ਉਹ ਵੱਡੇ ਭਾਗਾਂ ਵਾਲਿਆਂ ਨੇ ਉਸ ਗੁਰੂ ਦੀ ਪ੍ਰਾਪਤੀ ਕਰ ਲਈ ਆ। ਮਾਰਗ ਤੇ ਆਏ ਗੁਰੂ ਦੇ ਤੇ ਚੱਲ ਕੇ, ਤੇ ਦਰ ਤੇ ਆ ਗਏ, ਮਾਰਗ ਤੇ ਚੱਲਦਿਆਂ ਦਰ ਤੇ, ਤੇ ਦਰ ਦੇ ਦੁਆਰਾ ਘਰ ਵਿੱਚ ਗੁਰੂ ਵਿੱਚ ਪ੍ਰਵੇਸ਼ ਕਰ ਗਏ। ਰਸਤਾ ਸ਼ਵਸ਼ਤਾ ਦਾ ਤੇ ਦਰ ਸਾਧ ਸੰਗਤ ਦਰਵਾਜ਼ਾ, ਇਹਦੇ ਵਿੱਚ ਆ ਕੇ ਗੁਰੂ ਅੰਦਰ ਪ੍ਰਵੇਸ਼ ਕਰਨਾ, ਅਭੇਦ ਹੋਣਾ, ਇੱਕ ਮੇਕ ਹੋ ਜਾਣਾ। ਐਸਾ ਗੁਰ ਵੱਡ ਭਾਗੀ ਪਾਇਆ। ਇਹੋ ਜਿਹੇ ਗੁਣਾਂ ਵਾਲਾ ਗੁਰੂ ਜਿਹੜਾ ਸੀ ਨਾ, ਵੱਡਿਆਂ ਭਾਗਾਂ ਵਾਲਿਆਂ ਨੇ ਉਹਨੂੰ ਪਾ ਲਿਆ ਔਰ ਪ੍ਰਾਪਤੀ ਉਹਦੀ ਕਰ ਲਈ ਗੁਰੂ ਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਐਸਾ ਗੁਰੂ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਨੇ ਗੁਰੂ ਵੱਲ ਨੂੰ ਚੱਲਣਾ ਕੀਤਾ, ਨਹੀਂ ਤੇ ਉਜਾੜ ਨੂੰ ਜਾਂਦੇ ਨੇ। ਉਜਾੜ ਜੀਵਨ ਵਿੱਚ ਉਤਰਦੀ ਆ। ਕਹਿੰਦੇ ਭੂਲਾ ਮਾਰਗ ਜੋ ਦੱਸੇ, ਭੁੱਲੇ ਹੋਏ ਨੂੰ ਜਿਹੜਾ ਮਾਰਗ ਦੱਸ ਦੇਵੇ, ਤਿਸ ਕੈ ਲਾਗੂ ਪਾਏ। ਆਪਾਂ ਤੁਰੇ ਜਾਈਏ ਕਿਸੇ ਸ਼ਹਿਰ, ਕਿਸੇ ਇਲਾਕੇ ਦੇ ਵਿੱਚ ਜਾਂ ਜੰਗਲ ਬਹੇਲੇ 'ਚ ਆਪਾਂ ਨੂੰ ਰਸਤੇ ਦਾ ਪਤਾ ਨਾ ਲੱਗੇ, ਭਟਕੇ ਰਸਤਿਓਂ ਕੁਰਸਤੇ ਪੈ ਜਾਈਏ ਤੇ ਤੁਰੇ ਜਾਂਦਿਆਂ ਜਾਂਦਿਆਂ ਕਿਸੇ ਨੂੰ ਪੁੱਛ ਲਈਏ, ਬਈ ਮੈਂ ਫਲਾਨੇ ਸ਼ਹਿਰ ਨੂੰ, ਫਲਾਨੇ ਨਗਰ ਨੂੰ ਜਾਣਾ। ਕਹੇਗਾ ਤੂੰ ਤਾਂ ਗਲਤ ਰਸਤੇ ਆ ਗਿਆ, ਇੱਥੋਂ ਹੀ ਵਾਪਸ ਮੁੜ ਜਾ, ਉਹ ਰਸਤਾ ਤਾਂ ਪਿੱਛੇ ਬੜਾ ਰਹਿ ਗਿਆ, ਇਹ ਤੂੰ ਗਲਤ ਰਸਤੇ ਆ ਗਿਆ, ਇੱਧਰ ਲੁੱਟਿਆ ਪੁੱਟਿਆ ਜਾਵੇਂਗਾ, ਇੱਧਰ ਬਚਣਾ ਕੁਝ ਨਹੀਂ ਹੋ, ਪਿੱਛੇ ਮੁੜ ਜਾਵੇਂਗਾ, ਉਸ ਰਸਤੇ ਜਾਵੇਂਗਾ, ਮੰਜ਼ਿਲ ਤੇ ਪਹੁੰਚ ਜਾਏਗਾ, ਸੁਰੱਖਿਅਤ ਪਹੁੰਚ ਜਾਏਗਾ। ਆਪਾਂ ਉਹਨੂੰ ਕਹਿੰਦੇ ਹਾਂ, ਭਰਾਵਾ ਤੇਰਾ ਧੰਨਵਾਦ ਜਿਹਨੇ ਮੈਨੂੰ ਦੱਸ ਦਿੱਤਾ ਹੀ ਇਸ ਮਾਰਗ ਬਾਰੇ, ਇਸ ਰਸਤੇ ਬਾਰੇ, ਤੇ ਮੈਂ ਅੱਗੇ ਹੋਰ ਚਲਾ ਜਾਂਦਾ, ਮੈਂ ਤਾਂ ਲੁੱਟੇ ਪੁੱਟੇ ਜਾਣਾ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਜਿੰਨੇ ਸੰਸਾਰ ਦੇ ਵਿੱਚ ਆ ਕੇ ਭੂਲੇ ਮਾਰਗ ਜੋ ਦੱਸੇ, ਜਿਹੜਾ ਭੁੱਲੇ ਹੋਏ ਨੂੰ ਰਸਤਾ ਦੱਸਦਾ ਏ ਕਿ ਤੂੰ ਭਟਕਿਆ ਹੋਇਆ ਹੈ, ਜਿਸ ਰਸਤੇ ਤੇ ਸੱਜਣਾ ਤੂੰ ਚੱਲਦਾ ਹੈ ਨਾ, ਇਹ ਸੰਸਾਰ ਲਈ ਤਾਂ ਹੋਵੇਗਾ ਚੰਗਾ, ਪਰ ਇਹਦੇ ਤੇ ਵਿਕਾਰ ਠੱਗ ਲੋਕ ਠੱਗ ਠੱਗ ਮਿਲ ਕੇ ਜਿਹੜੇ ਆ ਉਹ ਜੀਵ ਨੂੰ ਲੁੱਟ ਪੁੱਟ ਲੈਂਦੇ ਆ। ਤੇ ਇਸ ਕੈ ਲਾਗੋ ਪਾਏ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੈਂ ਉਹਦੇ ਚਰਨ ਪਕੜ ਲਵਾਂ ਜਿਹੜਾ ਮਾਰਗ ਦੱਸੇ, ਮਾਰਗ ਕੋ ਮਾਰਗ ਤੋਂ ਮੋੜੇ ਤੇ ਚੰਗਾ ਮਾਰਗ ਜਿਹੜਾ ਦੱਸੇ, ਜਿਹੜਾ ਮੰਜ਼ਲ ਤੇ ਸੁਰੱਖਿਅਤ ਰੱਖ ਕੇ ਜੀਵ ਨੂੰ ਲੈ ਜਾਵੇ। ਗੁਰ ਬਿਨ ਦਾਤਾ ਕੋ ਨਹੀਂ, ਉਹ ਮਾਰਗ ਦੱਸਣ ਲਈ ਗੁਰੂ ਤੋਂ ਬਗੈਰ ਦਾਤਾ ਕੋਈ ਨਹੀਂ ਜਿਹੜਾ ਸਾਨੂੰ ਬਖਸ਼ਿਸ਼ਾਂ ਕਰੇ, ਰਹਿਮਤ ਕਰੇ। ਕੀਮਤ ਕਹਿ ਨਾ ਜਾਏ, ਉਸ ਦਾਤੇ ਦੀ ਕੋਈ ਕੀਮਤ ਨਹੀਂ ਦੱਸ ਸਕਦਾ ਕਿ ਕਿੱਡਾ ਕੁ ਵੱਡਾ, ਕਿੰਨੀ ਕੁ ਰਹਿਮਤ ਦਾ ਮਾਲਕ ਏ। ਅਗਮਾ ਗੋਚਰ ਗੁਰੂ ਦਿਖਾਇਆ, ਜਿਹੜਾ ਨਿਰਗੁਣ ਸਰੂਪ ਅਕਾਲ ਪੁਰਖ ਵਾਹਿਗੁਰੂ ਨਾ ਮਨ ਬਾਣੀ ਸਰੀਰ ਦੀ ਗਮਤਾ ਤੋਂ ਪਰੇ, ਪਹੁੰਚ ਤੋਂ ਪਰੇ, ਇੰਦਰੀਆਂ ਦੀ ਪਕੜ ਤੋਂ ਪਰੇ, ਉਹ ਗੁਰੂ ਦਿਖਾਇਆ। ਗੁਰੂ ਕੋਲ ਆਏ, ਗੁਰੂ ਦੀ ਸਿੱਖਿਆ ਨੂੰ ਔਰ ਹਿਰਦੇ 'ਚ ਵਸਾਇਆ, ਤੇ ਉਹ ਸਿੱਖਿਆ ਦੁਆਰਾ ਗੁਰੂ ਨੇ ਉਹ ਨਿਰਗੁਣ ਸਰੂਪ ਜਿਹੜਾ ਸੀ ਨਾ ਅਕਾਲ ਪੁਰਖ ਵਾਹਿਗੁਰੂ ਦਾ, ਉਹ ਆਪਣੇ ਅੰਦਰ ਹੀ ਦਿਸਣ ਲਾ ਦਿੱਤਾ, ਉਹਦਾ ਦੀਦਾਰ ਹੋ ਗਿਆ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਉਹ ਸਿੱਖਿਆ ਨੂੰ ਦੇ ਨਾਲ ਗੁਰੂ ਨੇ ਦਿਖਾਇਆ। ਕਹਿੰਦੇ ਭੂਲਾ ਮਾਰਗ ਸਤਿਗੁਰ ਪਾਇਆ, ਭੁੱਲੇ ਹੋਏ ਨੂੰ ਮਾਰਗ ਰਸਤੇ ਤੇ ਗੁਰੂ ਨੇ ਸਮਝਾ ਕੇ ਪਾਇਆ। ਗੁਰੂ ਨੇ ਬੜੇ ਐਸੇ ਆਏ, ਕੋਈ ਚੋਰ ਆਇਆ, ਕੋਈ ਠੱਗ ਆਇਆ। ਜੇ ਠੱਗ ਕੋਲ ਗੁਰੂ ਗਿਆ ਤੇ ਉਹਨੂੰ ਮਾਰਗ ਪਾਇਆ, ਉਹਨੂੰ ਸੱਚੀ ਮੁੱਚੀ ਸੰਤ ਸੱਜਣ ਬਣਾ ਦਿੱਤਾ। ਚੋਰ ਆਇਆ, ਲੋਕਾਂ ਨੂੰ ਲੁੱਟਦਾ ਸੀ, ਉਹਨੂੰ ਵੀ ਸੱਚੀ ਮੁੱਚੀ ਭੂਮੀਆਂ ਸੰਤ ਬਣਾ ਦਿੱਤਾ। ਔਰ ਉਹਨੂੰ ਗੁਰੂ ਨੇ ਮਾਰਗ ਪਾ ਕੇ ਸੱਤ ਨਾਲ ਜੋੜਤਾ, ਠੱਗ ਨੂੰ ਸੱਚੀ ਮੁੱਚੀ ਦਾ ਸੱਜਣ ਬਣਾ ਦਿੱਤਾ। ਇਹ ਗੁਰੂ ਦੱਸਦਾ ਹੈ, ਗੁਰੂ ਮਾਰਗ ਤੇ ਪਹੁੰਚਾਉਂਦਾ ਹੈ, ਮਾਰਗ ਪਾਉਂਦਾ ਹੈ। ਭੂਲਾ ਏ, ਭੂਲੇ ਜਿਹੜੇ ਨੇ ਉਹਨਾਂ ਨੂੰ ਮਾਰਗ ਗੁਰੂ ਪਾਉਂਦਾ ਹੈ, ਗੁਰੂ ਤੋਂ ਬਗੈਰ ਕੋਈ ਨਹੀਂ। ਇਸ ਕਰਕੇ ਗੁਰੂ ਵਾਲਾ ਪਾਸਾ ਕਦੇ ਨਾ ਜ਼ਿੰਦਗੀ 'ਚ ਛੱਡੀਏ। ਭੂਲੇ ਕੋ ਗੁਰ ਮਾਰਗ ਪਾਇਆ, ਭੁੱਲੇ ਭਟਕਿਆ ਆਇਆ ਤੇ ਗੁਰੂ ਨੇ ਉਹਨੂੰ ਮਾਰਗ ਰਸਤੇ ਤੇ ਤੋਰਿਆ। ਅਵਰ ਤਿਆਗ, ਹੋਰ ਪਾਸੇ ਤਿਆਗ ਕੇ, ਹੋਰ ਇੱਛਾਵਾਂ ਛੱਡ ਕੇ, ਹੋਰ ਰਸਤੇ ਛੱਡ ਕੇ, ਮਹਾਰਾਜ ਕਹਿੰਦੇ ਹਰ ਹਰੀ ਵਾਹਿਗੁਰੂ ਨੇ ਭਗਤੀ ਲਾਇਆ। ਕਹਿੰਦੇ ਤੂੰ ਆਹ ਕੰਮ ਕਰ, ਉਧਰਲਾ ਚਿੰਤਨ ਨਾ ਕਰ, ਇਹ ਨਾ ਚਿੰਤਾ ਕਰ ਉਹ ਫਲਾਨਾ ਕੀ ਕਰਦਾ ਹੈ, ਕੱਲ੍ਹ ਨੂੰ ਕੀ ਹੋਵੇਗਾ, ਉਹ ਕੀ ਹੋਵੇਗਾ। ਕਹਿੰਦੇ ਤੂੰ ਚਿੰਤਨ ਕਰ, ਪਰਮਾਤਮਾ ਦਾ ਸਿਮਰਨ ਕਰ, ਚਿੰਤਾ ਤੇਰੀ ਆਪੇ ਵਾਹਿਗੁਰੂ ਦੇਣ ਵਾਲਾ ਦਾਤਾ ਕਰੇਗਾ, ਉਹ ਤੇਰੀ ਰਖਵਾਲੀ ਕਰੇਗਾ। ਤੂੰ ਚਿੰਤਾ ਨਾ ਕਰ, ਚਿੰਤਨ ਪ੍ਰਭੂ ਦਾ ਕਰ, ਆਰਾਧਨਾ ਕਰ। ਸੱਚੀ ਸਰਕਾਰ ਕਹਿੰਦੇ ਉਸ ਨੂੰ ਆਰਾਧ ਜਿਨੇ ਸੰਸਾਰ ਵਿੱਚ ਰਹਿੰਦਿਆਂ ਤੈਨੂੰ ਨਿਰੰਕਾਰ ਨਾਲ ਜੋੜਨਾ ਕੀਤਾ ਹੈ। ਮਹਾਰਾਜ ਕਹਿੰਦੇ ਜੇ ਜਦੋਂ ਤੂੰ ਸੰਸਾਰ ਵਿੱਚ ਆਇਆ ਤੇ ਆਰਾਧਿਆ, ਪ੍ਰਭੂ ਨਾਲ ਜੁੜਿਆ, ਫਿਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿਮਰ ਮਨਾ, ਉਹ ਮੇਰੇ ਮਨਾ, ਹੁਣ ਗੁਰੂ ਨੇ ਮਾਰਗ ਦੱਸਤਾ, ਚੱਲ ਪਿਆ ਤੇ ਸਿਮਰ ਮਨਾ ਰਾਮ ਨਾਮ ਚੇਤਾਰੇ। ਔਰ ਰੱਬ ਦਾ ਨਾਮ ਜਿਹੜਾ ਰਮਿਆ ਹੋਇਆ ਹੈ ਵਾਹਿਗੁਰੂ, ਔਰ ਜਿਹੜਾ ਅਕਾਲ ਪੁਰਖ ਹਰ ਰਘੁਰੇਸ਼ੇ ਦੇ ਅੰਦਰ ਹਾਜ਼ਰ ਨਾਜ਼ਰ ਹੈ। ਇਹ ਰਾਮ ਦਾ ਅਰਥ ਇੱਥੇ ਇਹ ਨਾ ਸਮਝ ਲੈਣਾ ਕਿ ਤ੍ਰੇਤੇ ਯੁੱਗ ਦਾ ਅਵਤਾਰ ਹੈ। ਹਾਂ, ਤ੍ਰੇਤੇ ਯੁੱਗ ਦੇ ਅਵਤਾਰ ਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਆਇਆ ਔਰ ਦੋ ਤਿੰਨ ਵਾਰ ਨਾਮ ਆਇਆ ਹੈ। ਉਹ ਜਦੋਂ ਨਾਮ ਆਵੇਗਾ ਨਾ, ਰਾਮਚੰਦਰ ਕਰਕੇ ਆਏਗਾ ਜਾਂ ਰਾਮਚੰਦ ਮਾਰਿਓ ਅਹ ਰਾਵਣ, ਉੱਥੇ ਵੀ ਜਿੱਥੇ ਰਾਮ ਰਾਮ ਗਇਓ ਰਾਵਣ ਗਇਓ ਉੱਥੇ ਵੀ ਏ। ਔਰ ਇਸ ਕਰਕੇ ਇਹ ਜਿਹੜਾ ਰਾਮ ਹੈ ਨਾ, ਇਹ ਆ ਨਿਰਗੁਣ ਸਰੂਪ, ਜਿਹਨੇ ਰਾਮਚੰਦਰ ਨੂੰ ਵੀ ਪੈਦਾ ਕੀਤਾ, ਰਾਮਚੰਦਰ ਦੇ ਪਿਤਾ ਮਹਾਰਾਜੇ ਦਸ਼ਰਥ ਨੂੰ ਵੀ ਪੈਦਾ ਕੀਤਾ, ਜਿਹਨੇ ਉਹਦੇ ਦਾਦਾ ਮਹਾਰਾਜਾ ਅਜ ਨੂੰ ਵੀ ਪੈਦਾ ਕੀਤਾ, ਔਰ ਜਿਨ੍ਹਾਂ ਨੇ ਬੜੇ ਬੜੇ ਰਾਜੇ ਪੈਦਾ ਕੀਤੇ, ਰਿਸ਼ੀ ਪੈਦਾ ਕੀਤੇ, ਉਹ ਰਮਿਆ ਹੋਇਆ।
ਹਰ ਰਗੁ ਰੇਸ਼ੇ ਦੇ ਅੰਦਰ ਹਾਜ਼ਰ ਨਾਜ਼ਰ ਉਹ ਰਾਮ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਚੇਤਾਰੇ, ਚੇਤੇ ਕਰੇ, ਚਿੱਤ ਵਿੱਚ ਲਿਆਵੇ, ਸਿਮਰੇ, ਤਾਂ ਸੁੱਖ ਮਿਲਣਾ ਹੈ, ਇਹਨੂੰ ਭੁੱਲ ਕੇ ਨਹੀਂ। ਤਾਂ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਸੁਖਮਨੀ ਸਾਹਿਬ ਅੰਦਰ ਬਚਨ ਕਰਦੇ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਟਾਵੋ। ਸਿਮਰੋ ਜਸ ਬਸੰਭਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਿਆਖਰ, ਕੀਨੇ RAM ਨਾਮ ਇੱਕ ਆਖਰ। ਕਿਨਕਾ ਏਕ ਦਿਸ ਜੀ ਬੁਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਾਂਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਕਿੰਨਾ ਦੇ? ਔਰ ਜਿਨ੍ਹਾਂ ਨੂੰ ਨਾਮ ਚੇਤੇ ਆਉਂਦਾ ਹੈ, ਕਹਿੰਦੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖੀ ਨਾਮ ਵਿੱਚ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਜਿਹੜੇ ਚਿੰਤਨ ਕਰਦੇ, ਜਿਨ੍ਹਾਂ ਨੂੰ ਚੇਤੇ ਆਉਂਦਾ ਹੈ, ਉਹਨਾਂ ਦੇ ਮਨ ਵਿੱਚ ਟਿਕਾਊ ਆ, ਉਹ ਟਿਕੇ ਹੋਏ ਬਸ ਰਹਿ ਹਿਰਦੈ। ਚਿੰਤਨ ਕਰਨ ਨਾਲ ਚੇਤਾਰੇ ਚਿੱਤ ਵਿੱਚ ਆਵੇ, ਅੰਤਸ਼ਕਰਨ ਅੰਦਰ ਵਸ ਜਾਵੇ ਔਰ ਚੇਤਾਰਨਾ ਕਰੇ, ਚੇਤੇ ਕਰੇ, ਤੇ ਕਹਿੰਦੇ ਬਸ ਰਹਿ ਹਿਰਦੈ ਗੁਰਚਰਨ ਪਿਆਰੇ। ਗੁਰੂ ਦਾ ਉਪਦੇਸ਼, ਗੁਰੂ ਦਾ ਸ਼ਬਦ ਸਰੂਪ ਚਰਨ ਹਿਰਦੇ ਦੇ ਅੰਦਰ ਵਸ ਰਹੇ। ਉਹਦੇ ਚਿੰਤਨ ਕਰਨ ਨਾਲ, ਸਿਮਰਨ ਕਰਨ ਨਾਲ ਸ਼ਬਦ ਅੰਦਰ ਟਿਕਿਆ ਰਹੇਗਾ, ਵਸਿਆ ਰਹੇਗਾ, ਉਹ ਹਿਰਦੇ ਵਿੱਚ ਵਸੇ। ਮਹਾਰਾਜ ਵਿਸਰਾਮ ਦੇ ਕੇ, ਸਥਾਈ ਦੇ ਕੇ ਫਰਮਾਉਂਦੇ ਨੇ, ਕਹਿੰਦੇ ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ। ਮਨ ਕਾਮਨਾਵਾਂ ਦਾ ਗਰਸਿਆ ਹੋਇਆ ਹੈ, ਕਾਮਨਾਵਾਂ ਦਾ, ਵਾਸ਼ਨਾਵਾਂ ਦਾ। ਔਰ ਜਦੋਂ ਇਹ ਵਾਰਤਾ ਚੱਲਦੀ, ਸਾਡੇ ਸੋਚ ਸਮਝ ਵਿਸ਼ਿਆਂ ਤੇ ਜਾ ਕੇ ਖੜ ਜਾਂਦੀ ਏ। ਵਿਦਵਾਨ ਕਹਿੰਦੇ ਕੱਲਾ ਕਾਮ ਦਾ ਅਰਥ ਇਹ ਨਹੀਂ, ਕਾਮ ਕਾਮ ਸਭ ਕੋ ਕਹੈ, ਕਾਮ ਨਾ ਜਾਣੇ ਕੋਏ, ਜੇਤੀ ਮਨ ਕੀ ਕਾਮਨਾ ਕਾਮ ਕਹਾਵੈ ਸੋਏ। ਜਿੰਨੀਆਂ ਕਾਮਨਾਵਾਂ ਅੰਦਰੋਂ ਉਥਲ ਪੁਥਲ ਮਚਾਉਂਦੀਆਂ ਨਾ ਇੱਛਾਵਾਂ, ਸਭ ਕਾਮ ਰੂਪ ਨੇ, ਸਭ ਉਧਰ ਨੂੰ ਚੱਲਦੀਆਂ ਨੇ। ਇਹ ਕਾਮ ਦਾ ਗਰਸਿਆ ਮਨ, ਕ੍ਰੋਧ ਦੇ ਵਿੱਚ ਲੀਨ ਹੋਇਆ ਮਨ, ਲੋਭ ਦੇ ਵਿੱਚ ਗੁੰਥੜ ਹੋਇਆ ਮਨ, ਮੋਹ ਦੇ ਅਧੀਨ ਹੋਇਆ ਮਨ, ਇਹਨਾਂ ਦੇ ਵਿੱਚ ਇਹਨੇ ਲੀਨਤਾ ਹਾਸਲ ਕੀਤੀ ਹੈ। ਇਹਨਾਂ ਤੋਂ ਛੁਟਕਾਰਾ ਪਾ ਕੇ ਪਰਮਾਤਮਾ ਵਿੱਚ ਲੀਨ ਹੋਣਾ ਹੈ। ਪਰਮਾਤਮਾ 'ਚ ਹਾਲ ਦੀ ਘੜੀ ਮਨ ਇਹਨਾਂ ਵਿੱਚ ਲੀਨ ਹੈ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਮਨ ਨੂੰ ਇਹਨਾਂ ਨੇ ਅਧੀਨ ਕੀਤਾ ਹੈ।
ਮਨ ਇਹਨਾਂ ਦੇ ਮਗਰ ਚੱਲਦਾ ਹੈ ਤੇ ਪ੍ਰਭੂ ਨੂੰ ਜਪ ਕੇ ਇਹਨਾਂ ਨੂੰ ਅਧੀਨ ਕਰਨਾ ਹੈ। ਇਹ ਮਨ ਦੀ ਸੁਣਨ, ਮਨ ਨੂੰ ਨਾ ਸੁਣਾਉਣ ਔਰ ਮਨ ਨੂੰ ਨਾ ਆਪਣੇ ਅਧੀਨ ਕਰਨ। ਕਹਿਣ ਲੱਗੇ ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਗਏ ਉਹਨਾਂ ਨੇ ਇਹਨੂੰ ਤਜਿਆ, ਉਹਨਾਂ ਨੇ ਤਿਆਗਿਆ। ਗੁਰੂ ਤੋਂ ਬਗੈਰ ਇਹਦਾ ਤਿਆਗ ਵੀ ਨਹੀਂ ਕੀਤਾ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਬਿਨਸ ਜਾਏ ਅਹੰਮੇਵ। ਅਰਜ਼ੋਈ ਕਰ, ਬੇਨਤੀ ਕਰ ਮਹਾਰਾਜ, ਇਹ ਜਿਹੜੇ ਬੜੇ ਬਲੀ ਨੇ ਵਿਕਾਰ ਵਿਸ਼ੇ, ਪਾਤਸ਼ਾਹ ਇਹ ਬਿਨਸ ਜਾਏ, ਇਹ ਨਸ਼ਟ ਹੋ ਜਾਣ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ। ਗੁਰਦੇਵ ਪ੍ਰਭੂ ਜੀ ਕਿਰਪਾ ਕਰੋ, ਤੁਹਾਡੀ ਸ਼ਰਨ ਆਏ ਆ ਤੇ ਸਾਡੀ ਗਤੀ ਕਰ, ਸਾਡੀ ਹਾਲਤ ਬਦਲ, ਸਾਡੀ ਮੁਕਤੀ ਕਰ, ਇਹਨਾਂ ਤੋਂ ਛੁਟਕਾਰਾ ਦਵਾ ਜਿਹੜੇ ਸਾਨੂੰ ਸਤਾਉਂਦੇ ਪਏ ਆ ਔਰ ਵਿਆਕੁਲ ਕਰਦੇ। ਕਾਮ ਕ੍ਰੋਧ ਕਿਲਬਿਖ ਗੁਰ ਕਾਟੇ। ਗੁਰੂ ਇਹਨਾਂ ਵਿਕਾਰਾਂ ਨੂੰ ਵੀ ਕੱਟਦਾ ਹੈ, ਪਾਪਾਂ ਨੂੰ ਵੀ, ਉਪਦਰਾਂ ਨੂੰ ਵੀ। ਪੂਰਨ ਹੋਈ ਆਸਾ ਜੀਓ, ਫਿਰ ਮਨ ਦੀ ਇੱਛਾ ਪੂਰੀ ਹੁੰਦੀ ਇਹਨਾਂ ਤੋਂ ਜਦੋਂ ਛੁਟਕਾਰਾ ਮਿਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਮਾਲਕ ਨਾਲ ਜੁੜ, ਜਦੋਂ ਜੁੜੇਗਾ ਇਹਨਾਂ ਦਾ ਨਸ਼ਟ ਹੋ ਜਾਵੇਗਾ। ਭੱਟ ਵੀ ਕਹਿੰਦੇ ਆ ਕ੍ਰੋਧ ਖੰਡ ਖੰਡ ਪ੍ਰਚੰਡ, ਬੜੇ ਤਿੱਖੇ ਸੁਭਾਅ ਵਾਲਾ। ਔਰ ਭੱਟਾਂ ਨੇ ਬਚਨ ਕਰਦਿਆਂ ਕਿਹਾ, ਕਹਿੰਦੇ ਮੋਹ ਮਲ ਬੇਵਸ ਕੀਓ ਕਾਮ ਗਏ ਕੇਸ ਪਛਾੜਿਓ। ਹੇ ਮਹਾਰਾਜ, ਮੋਹ ਮੱਲ, ਮੋਹ ਜਿਹੜਾ ਹੈ ਨਾ ਬੜਾ ਵੱਡਾ ਪਹਿਲਵਾਨ ਹੈ, ਔਰ ਪਹਿਲਵਾਨ ਹੈ ਤੇ ਇਹ ਬੇਵਸ ਕੀਓ, ਇਹਦੇ ਅੱਗੇ ਕੋਈ ਅੜਦਾ ਹੀ ਨਹੀਂ ਸੀ, ਸਾਰਿਆਂ ਨੂੰ ਆਪਣੇ ਅਧੀਨ ਕਰਦਾ ਸੀ। ਜਦ ਤੂੰ ਕਿਰਪਾ ਕੀਤੀ, ਤੇਰੀ ਰਹਿਮਤ ਲੈ ਕੇ ਔਰ ਜੀਵ ਮੈਦਾਨ ਵਿੱਚ ਉਤਰਿਆ ਨਾ, ਇਹਦਾ ਬਲ ਜਿਹੜਾ ਸੀ ਇਹਨੂੰ ਬੇਵਸ ਕੀਓ, ਇਹਦਾ ਵਸ ਨਹੀਂ ਚੱਲ ਸਕਿਆ ਉਹਦੇ ਤੇ ਕਿ ਮੈਂ ਉਹਦੀ ਕੰਡ ਲਵਾ ਦਿਆਂ, ਉਹਨੂੰ ਹਰਾ ਦਿਆਂ। ਰੱਬ ਦੇ ਪਿਆਰੇ ਨੇ ਮੋਹ ਨੂੰ ਹਰਾ ਸੁੱਟਿਆ, ਉਹਦਾ ਵਸ ਨਾ ਚੱਲਿਆ ਉਹਦੇ ਤੇ। ਮੋਹ ਮੱਲ ਬੇਵਸ ਕੀਓ ਕਾਮ ਗਏ ਕੇਸ ਪਛਾੜਿਓ। ਜਿਹੜਾ ਕਾਮ ਕਹਿੰਦਾ ਸੀ ਨਾ, ਇਹ ਅੰਧ ਕਰੋ ਦ੍ਰਿਗਵੰਤਨ ਕੋ ਸਰੁਤਵੰਤਨ ਕੋ ਬਦਰੋ ਕਰ ਡਾਰੋ। ਔਰ ਜਿਹੜਾ ਕਹਿੰਦਾ ਸੀ ਬਈ ਅਸੀਂ ਔਰ ਕ੍ਰੋਧ ਕਾਮ ਇਹ ਵਿਸ਼ੇ, ਮਹਾਰਾਜ ਕਹਿੰਦੇ ਵਾਹਿਗੁਰੂ ਇਹ ਕਾਮ ਨੂੰ ਕੇਸਾਂ ਤੋਂ ਪਕੜ ਪਕੜ ਕੇ ਪਟਕਾ ਪਟਕਾ ਕੇ ਮਾਰਿਆ, ਜਿਹੜਾ ਦੁਰਾਚਾਰ ਵੱਲ ਨੂੰ ਆਕਰਸ਼ਿਤ ਪਿਆ ਕਰਦਾ ਸੀ। ਕ੍ਰੋਧ ਖੰਡ ਪ੍ਰਚੰਡ, ਜਿਹੜਾ ਬੜੇ ਤੇਜ਼ ਬਲ ਵਾਲਾ ਕ੍ਰੋਧ ਸੀ, ਹਾਵੀ ਹੁੰਦਾ, ਉਹਦੇ ਟੁਕੜੇ ਟੁਕੜੇ ਕਰ ਦਿੱਤੇ। ਲੋਭ ਅਪਮਾਨ ਸਿਉ ਝਾੜਿਓ, ਜਿਹੜਾ ਲੋਭ ਸੀ ਨਾ ਉਹਦਾ ਇੰਨਾ ਨਰਾਦਰ ਕੀਤਾ, ਇੰਨਾ ਨਰਾਦਰ ਕੀਤਾ। ਆਪਾਂ ਇਹ ਕਹੀਏ ਬਈ ਇੱਕ ਬੰਦੇ ਦੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਬੇਇੱਜ਼ਤੀ ਕੀਤੀ ਕਿ ਉਹਨੇ ਮੁੜ ਕੇ ਇਹਨੂੰ ਮੂੰਹ ਹੀ ਨਹੀਂ ਕੀਤਾ। ਰੱਬ ਦੇ ਪਿਆਰਿਆਂ ਨੇ ਇਹਦਾ ਇੰਨਾ ਅਪਮਾਨ ਲੋਭ ਦਾ ਕੀਤਾ, ਗੁਰੂ ਨੇ ਕਿਰਪਾ ਕੀਤੀ, ਇਹਨੂੰ ਝਾੜ ਕੇ ਪਰੇ ਸਿੱਟ ਦਿੱਤਾ, ਨੇੜੇ ਨਹੀਂ ਆ ਸਕਿਆ। ਕਹਿੰਦੇ ਜਨਮ ਕਾਲ ਕਰ ਜੋੜ, ਹੁਕਮ ਜੋ ਹੋਏ ਸੋ ਮੰਨੈ। ਭੱਟ ਕਹਿੰਦੇ ਵਾਹਿਗੁਰੂ ਇੱਕ ਜਨਮ ਤੇ ਦੂਜਾ ਕਾਲ ਮੌਤ, ਮੌਤ ਇਹ ਦੋਨੇ ਸਮੇਂ ਜਿਹੜੇ ਨੇ ਭਿਆਨਕ। ਜੀਵ ਨੂੰ ਜਨਮ ਮਰਨ ਦਾ ਹੀ ਵੱਡਾ ਦੁੱਖ ਹੈ ਨਾ, ਜੰਮਣ ਮਰਨ ਵਿਛੋੜਾ। ਔਰ ਉਹ ਜਿਹੜਾ ਦੁੱਖ ਆ ਨਾ, ਔਰ ਭੱਟ ਸਾਹਿਬਾਨ ਕਹਿੰਦੇ ਵਾਹਿਗੁਰੂ ਜੀ ਇਹ ਕਰ ਜੋੜ, ਤੇਰੇ ਸਾਹਮਣੇ ਹੱਥ ਜੋੜ ਕੇ ਖੜੀਆਂ ਦੋਨੇ ਅਵਸਥਾ, ਹੱਥ ਬੰਨ ਕੇ ਖੜੀਆਂ ਨੇ। ਕਿਉਂ? ਹੁਕਮ ਜੋ ਹੋਏ ਸੋ ਮੰਨੈ, ਜੋ ਤੇਰਾ ਹੁਕਮ ਹੁੰਦਾ ਹੈ ਉਹ ਮੰਨਿਆ ਜਾਂਦਾ, ਤੇਰੇ ਹੁਕਮ ਵਿੱਚ ਜਨਮ ਹੁੰਦਾ ਹੈ, ਉਹ ਵੀ ਤੇਰੇ ਹੁਕਮ ਤੋਂ ਬਾਹਰ ਨਹੀਂ। ਤੇਰੇ ਹੁਕਮ ਵਿੱਚ ਮੌਤ ਹੁੰਦੀ ਹੈ, ਮ੍ਰਿਤੂ ਹੁੰਦੀ ਹੈ, ਉਹ ਵੀ ਤੇਰੇ ਹੁਕਮ ਤੋਂ ਬਾਹਰ ਨਹੀਂ। ਇਸ ਕਰਕੇ ਇਹ ਦੋਵੇਂ ਤੇਰੇ ਅੱਗੇ ਹੱਥ ਜੋੜ ਕੇ ਖੜੀਆਂ ਨੇ, ਹੱਥ ਬੰਨੇ ਹੋਏ ਨੇ। ਭਵ ਸਾਗਰ ਬੰਦਿਓ, ਜਿਹੜਾ ਸੰਸਾਰ ਸਮੁੰਦਰ ਬੰਦਿਓ ਬਣਾਇਆ, ਸਿੱਖ ਤਾਰੈ ਸੋ ਪ੍ਰਸੰਨੈ। ਮਹਾਰਾਜ ਸਿੱਖਾਂ ਦਾ ਪਾਰ ਉਤਾਰਾ ਕੀਤਾ, ਸਿੱਖਿਆ ਦੇ ਕੇ ਸੇਵਕਾਂ ਨੂੰ ਇਹਦੇ ਤੋਂ ਪਾਰ ਲੰਘਾ ਦੇਣਾ ਕੀਤਾ, ਉਹ ਪਾਰ ਹੋ ਗਏ ਸੰਸਾਰ ਦੇ ਅੰਦਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੰਧਨ ਕਾਟ ਮੁਕਤ ਗੁਰ ਕੀਨਾ, ਗੁਰੂ ਨੇ ਇਹ ਬੰਧਨ ਕੱਟ ਦਿੱਤੇ ਵਿਕਾਰਾਂ ਦੇ, ਸੰਸਾਰ ਦੇ, ਦੁਰਾਚਾਰਾਂ ਦੇ, ਤੇ ਜੀਵ ਨੂੰ ਮੁਕਤ ਕਰ ਦਿੱਤਾ, ਬੰਦ ਖਲਾਸ ਕਰ ਦਿੱਤਾ ਵੀ ਇਹਨਾਂ ਚੋਂ ਤੈਨੂੰ ਕੋਈ ਵੀ ਬੰਧਨ ਵਿਆਪੇਗਾ ਨਹੀਂ। ਮਹਾਰਾਜ ਕਹਿੰਦੇ ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਨਹੀਂ ਤਾਂ ਦੁੱਖ ਕਦੇ ਸੁੱਖ ਕਦੇ ਜਨਮ ਫੁਨ ਫੇਰ ਪਰਤ ਕੇ ਜਨਮ ਤੋਂ ਬਾਅਦ ਮੌਤ ਆ ਗਈ। ਇਹਦੇ ਵਿੱਚ ਹੀ ਝਮੇਲੇ ਵਿੱਚ ਪਿਆ ਹੈ, ਕਦੇ ਜਨਮ ਦਾ ਕਦੇ ਮਰਦਾ ਹੈ। ਚਰਨ ਕਮਲ ਗੁਰ ਆਸ਼ਰਮ ਦੀਆ, ਜਿਨ੍ਹਾਂ ਤੇ ਕਿਰਪਾ ਏ ਗੁਰੂ ਨੇ ਦੇ ਨਾਲ ਜੁੜਿਆ, ਗੁਰੂ ਨੇ ਆਪਣੇ ਚਰਨਾਂ ਦਾ ਉਹਨੂੰ ਆਸਰਾ ਦਿੱਤਾ। ਗੁਰ ਚਰਨ ਕਮਲ ਗੁਰ ਆਸ਼ਰਮ ਦੀਆ, ਆਸਰਾ ਦਿੱਤਾ ਤੇ ਅਸਥਾਨ ਜਿੱਥੇ ਟਿਕਣਾ ਸੀ, ਗੁਰੂ ਦੇ ਵਿੱਚ ਭੇਦ ਹੋ ਗਿਆ, ਸ਼ਬਦ ਦੇ ਵਿੱਚ ਮਿਲ ਗਿਆ, ਸ਼ਬਦ ਸਰੂਪ ਹੋ ਗਿਆ, ਗੁਰੂ ਦਾ ਰੂਪ ਹੋ ਜਾਣਾ ਕੀਤਾ। ਚਰਨ ਕਮਲ ਕਾ ਆਸਰਾ ਦੀਨੋ ਪ੍ਰਭ ਆਪ, ਪ੍ਰਭੂ ਨੇ ਆਪ ਉਹਨੂੰ ਆਪਣੇ ਵਿੱਚ ਟਿਕਾਇਆ, ਮਿਲਾਇਆ। ਅਗਨ ਸਾਗਰ ਬੂਡਤ ਸੰਸਾਰਾ, ਇਹ ਸੰਸਾਰ ਅੱਗ ਦੇ ਸਮੁੰਦਰ ਵਿੱਚ ਡੁੱਬ ਰਿਹਾ ਹੈ। ਤ੍ਰਿਸ਼ਨਾ ਦੀ ਅੱਗ ਏ, ਇੱਥੇ ਵਿਕਾਰਾਂ ਦੀ, ਬਦਫੈਲੀਆਂ ਦੀ, ਈਰਖਾ ਦੀ, ਜੈਲਸੀ ਦੀ, ਕਈ ਪ੍ਰਕਾਰ ਦੀ ਅੱਗ ਆ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਨਾ, ਮਹਾਰਾਜ ਤੂੰ ਮਾਤਾ ਦੇ ਉਦਰ ਵਿੱਚ ਤਾਂ ਰੱਖ ਲਿਆ, ਇੱਥੇ ਸੰਸਾਰ ਵਿੱਚ ਕਈ ਪ੍ਰਕਾਰ ਦੀ ਅੱਗ, ਇੱਥੇ ਕਿਵੇਂ ਬਚਾਂਗੇ? ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ। ਸੰਸਾਰ ਸਮੁੰਦਰ ਦੇ ਅੰਦਰ ਆ ਪਾਵਕ ਅਗਨੀ ਦੀਆਂ ਅਥਾਹ ਲਹਿਰਾਂ ਨੇ, ਇੱਕ ਨਹੀਂ ਬੜੇ ਪ੍ਰਕਾਰ ਦੀਆਂ ਨੇ। ਤਾਰੋ ਤਾਰਨ ਹਾਰੇ, ਇੱਥੋਂ ਤੁਸੀਂ ਹੀ ਬਚਾ ਸਕਦੇ ਹੋ, ਬਾਕੀ ਕੋਈ ਨਹੀਂ ਬਚਾ ਸਕਦਾ। ਅਗਨ ਸਾਗਰ ਬੂਡਤ ਸੰਸਾਰਾ, ਸੰਸਾਰ ਅਗਨੀ ਦੇ ਸਮੁੰਦਰ ਵਿੱਚ ਵਹਿੰਦਾ ਜਾ ਰਿਹਾ ਹੈ, ਸੜਦਾ ਜਾ ਰਿਹਾ ਹੈ। ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਜਿਨ੍ਹਾਂ ਗੁਰੂ ਗੁਰੂ ਪੁਕਾਰਿਆ ਰੁੜਦਿਆਂ ਹੋਇਆਂ ਨੇ, ਤਪਦਿਆਂ ਹੋਇਆਂ ਨੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਔਰ ਉਹਨਾਂ ਨੇ ਪੁਕਾਰਿਆ, ਗੁਰੂ ਗੁਰੂ ਪੁਕਾਰਿਆ, ਤੇ ਗੁਰੂ ਨੇ ਉਹਨਾਂ ਦੀ ਬਾਂਹ ਪਕੜ ਲਈ ਰੁੜੇ ਜਾਂਦਿਆਂ ਦੀ। ਤੇ ਜਿਹਦੀ ਬਾਂਹ ਪਕੜ ਲਈ ਉਹ ਰੁੜਦਾ ਨਹੀਂ, ਉਹਦੇ ਵਿੱਚੋਂ ਸਤਿਗੁਰ ਨਿਸਤਾਰਾ ਕੱਢ ਦਿੱਤਾ, ਪਾਰ ਉਤਾਰਾ ਉਹਦਾ ਕਰ ਦਿੱਤਾ। ਗੁਰੂ ਪਾਰ ਉਤਾਰਾ ਉਹਦਾ ਕਰਦਾ ਹੈ ਜਿਹੜਾ ਗੁਰੂ ਦੇ ਬਚਨਾਂ ਨੂੰ ਮੰਨ ਕੇ ਚੱਲਦਾ ਹੈ। ਅਸੀਂ ਗੁਰੂ ਦੇ ਬਚਨਾਂ ਨੂੰ ਮੰਨੀਏ, ਆ ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ਼ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ, ਜੋ ਪੜ੍ਹ ਪੜ੍ਹਾ ਕੇ ਸਤਿਗੁਰੂ ਦੇ ਦਰ ਘਰ ਦੀ ਗੁਰਮਤਿ ਦੀ ਵਿਚਾਰ ਗੁਰੂ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਦੇ ਸਮਕਸ਼ ਰੱਖ ਸਕੀਏ। ਸਤਿਗੁਰੂ ਤੇ ਸਤਿਗੁਰੂ ਕੀ ਸੰਗਤ ਆਪ ਅੱਗੇ ਤੋਂ ਸੁਮੱਤ ਬਖਸ਼ਿਆ ਜੇ। ਅੱਜ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸਤਿਗੁਰੂ ਸਤਿਗੁਰੂ ਕੀ ਸੰਗਤ ਨੇ ਬਖਸ਼ ਲੈਣਾ, ਅੱਗੇ ਤੋਂ ਸ੍ਰੇਸ਼ਟ ਮਤੀ ਪ੍ਰਦਾਨ ਕਰਨੀ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।